ਤਰਨਤਾਰਨ ਦੇ ਨਜ਼ਦੀਕ ਪੈਂਦੇ ਪਿੰਡ ਚਤਾਲਾ ਵਿਖੇ ਬਿਜਲੀ ਦੀ ਹਾਈ ਵੋਲਟੇਜ ਤਾਰਾਂ ਲਪੇਟ 'ਚ ਆਉਣ ਨਾਲ 40 ਸਾਲਾ ਮਜ਼ਦੂਰ ਜੱਸਾ ਸਿੰਘ ਦੀ ਮੌਤ ਹੋ ਗਈ। ਪੁਲਿਸ ਨੇ ਮੌਕੇ ਤੇ ਪੁੱਜ ਕੇ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਪਿੰਡ ਆਨੰਦਪੁਰ ਨਿਵਾਸੀ ਜੱਸਾ ਸਿੰਘ, ਜਿਸ ਦਾ ਵਿਆਹ ਪਿੰਡ ਜੋੜਾ ਵਿਖੇ ਹੋਇਆ ਸੀ, ਕਰੀਬ 7 ਸਾਲ ਤੋਂ ਜੱਸਾ ਸਿੰਘ ਆਪਣੀਆਂ ਦੋ ਬੇਟੀਆਂ ਤੇ ਇੱਕ ਬੇਟੇ ਸਮੇਤ ਪਿੰਡ ਚਤਾਲਾ ਵਿਖੇ ਮਕਾਨ ਲੈ ਕੇ ਰਹਿਣ ਲੱਗ ਪਿਆ। ਜੱਸਾ ਸਿੰਘ ਮਜ਼ਦੂਰੀ ਦਾ ਕੰਮ ਕਰਦਾ ਸੀ, ਜਦਕਿ ਉਸ ਦਾ ਲੜਕਾ ਮਕੈਨਿਕ ਦਾ ਕੰਮ ਸਿੱਖਦਾ ਸੀ। ਐਤਵਾਰ ਨੂੰ ਹੋਈ ਬਰਸਾਤ ਦੌਰਾਨ ਜੱਸਾ ਸਿੰਘ ਦੇ ਕਮਰੇ ਛੱਤ ਪਾਣੀ ਡਿੱਗਣ ਲੱਗਾ, ਜਿਸ ਦੌਰਾਨ ਜੱਸਾ ਸਿੰਘ ਮਕਾਨ ਦੀ ਛੱਤ ਤੇ ਚੜ੍ਹ ਕੇ ਮਿੱਟੀ ਥਪਥਪਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਘਰ ਦੇ ਉੱਤੋਂ ਦੀ ਲੰਘਦੀਆਂ ਬਿਜਲੀ ਦੀਆਂ ਹਾਈ ਵੋਲਟੇਜ ਤਾਰਾਂ ਨੇ ਉਸ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਜੱਸਾ ਸਿੰਘ ਨੂੰ ਤੁਰੰਤ ਸਰਕਾਰੀ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਮ੍ਰਿਤਕ ਕਰਾਰ ਦਿੱਤਾ। ਸਾਬਕਾ ਸਰਪੰਚ ਹੀਰਾ ਸਿੰਘ ਚਤਾਲਾ ਨੇ ਦੱਸਿਆ ਕਿ ਘਟਨਾ ਨੇ ਪੂਰੇ ਪਿੰਡ ਨੂੰ ਸ਼ੋਕਗ੍ਰਸਤ ਕਰਤਾ ਹੈ। ਪਰਿਵਾਰ ਦੀ ਆਰਥਿਕ ਹਾਲਤ ਦਾ ਵਾਸਤਾ ਦਿੰਦੇ ਪਿੰਡ ਵਾਸੀਆਂ ਨੇ ਸਰਕਾਰ ਪਾਸੋਂ ਯੋਗ ਮੁਆਵਜ਼ੇ ਦੀ ਮੰਗ ਕੀਤੀ ਹੈ।
ਕੀ ਨਾਮ ਤੁਹਾਡਾ?
ਮੇਰਾ ਨਾਮ ਲਵਪ੍ਰੀਤ ਹੈ ਜੀ।
ਕਿਹੜਾ ਪਿੰਡ ਹੈ?
ਮੇਰਾ ਪਿੰਡ ਚਤਾਲਾ ਜੋ।
ਕੀ ਗੱਲ ਹੋਈ ਹੈ?
ਪਾਪਾ ਜੀ ਮੈਨੂੰ ਛੱਡਣ ਗਿਆ ਸੀ ਉਹ ਤੇ ਛੱਡ ਕੇ ਆਏ ਸੀ ਉਹ, ਤੇ ਉਹਨਾਂ ਨੂੰ ਕੋਠੇ ਤੇ ਬੱਤੀ ਪੈ ਗਈ ਵੱਡੀ ਲੈਣ ਚੋ 12 ਫੁੱਟ ਜੋ।
ਅੱਛਾ।
ਹਾਂਜੀ ਜੋ।
ਬੱਤੀ ਹੈਗੀ ਹੈ ਜਦ ਛੱਡੀ ਤੇ?
ਨਹੀਂ, ਬੱਤੀ ਉਹ ਕੱਟ ਲਾਇਆ ਨਹੀਂ ਉਹਨਾਂ, ਉਦਾਂ ਲੱਗੀ ਰਹੀ ਉਹ। ਮੁੜ ਕੇ ਬਾਅਦ ਕੱਟ ਲਾਇਆ ਸੀ ਉਹ।
ਅੱਛਾ।
ਹਾਂਜੀ।
ਖੁੱਲ ਕੇ ਬੰਦ ਪੁੱਤ। ਤੇ ਹੁਣ ਤੁਹਾਡੇ ਹੁਣ ਫਿਰ ਕੀ ਹੋਇਆ ਤੇਰੇ ਪਾਪਾ ਜੀ?
ਪਾਪਾ ਜੀ ਹੋ ਗਏ ਜੋ। ਹਾਂਜੀ, ਹਾਂਜੀ।
ਤੇ ਕਿਹਦੀ ਅਣਗਹਿਲੀ ਚ ਕਹਿੰਦੇ ਤੁਸੀਂ?
ਸਰ, ਬਿਜਲੀ ਮਹਿਕਮੇ ਵਾਲੇ ਦੀ ਜੋ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਇਨਸਾਫ ਮਿਲਣਾ ਚਾਹੀਦਾ ਸਾਨੂੰ ਜੋ।
ਮੈਂ ਪਿੰਡ ਚਤਾਲੇ ਦੇ ਰਹਿਣ ਵਾਲਾ ਵਾਂ। ਇਹ ਜਿਹੜਾ ਬੰਦਾ ਮਰਿਆ ਵਾ, ਮੇਰਾ ਗਵਾਂਢੀ ਆ। ਤੇ ਇਹ ਜਾਣ ਕੇ ਮੈਨੂੰ ਵੇਖਿਆ ਜਦੋਂ ਤਾਰ ਦਾ ਪਟਾਕਾ ਪਿਆ ਵਾ ਤੇ ਪਰਲੇ ਬੰਨੇ ਜਾ ਕੇ ਡਿੱਗ ਪਿਆ ਵਾ। ਮੁੜ ਕੇ ਅਸੀਂ ਥੱਲੇ ਲਿਆ ਕੇ ਨੱਪਿਆ ਵਾ ਤੇ ਪਰ ਨਹੀਂ, ਵਿਚਾਰਾ ਪੂਰਾ ਹੋ ਗਿਆ ਵਾ। ਮੁੜ ਕੇ ਅਸੀਂ ਹਸਪਤਾਲ ਲਿਆਂਦਾ ਵਾ, ਇੱਥੇ ਆ ਕੇ ਵਿਖਾਇਆ ਵਾ, ਇੱਥੇ ਆ ਕੇ ਪੂਰਾ ਹੋ ਗਿਆ ਵਾ। ਇੱਕ ਦੋ ਵਾਰ ਸਰ ਜੀ ਪਹਿਲਾਂ ਵੀ ਤਾਰਾਂ ਟੁੱਟੀਆਂ ਏ, ਪਹਿਲਾ ਚਾਂਸ ਨਹੀਂ ਆਏ। ਅਸੀਂ ਮੰਗ ਕਰਦੇ ਹਾਂ ਵੀ ਇਹ ਤਾਰਾਂ ਬਾਹਰ ਨਿਕਲਣ।
ਕਿਹਦੀ ਅਣਗਹਿਲੀ ਕਹਿੰਦੇ ਤੁਸੀਂ ਇਹ?
ਹਾਂਜੀ।
ਕਿਹਦੀ ਅਣਗਹਿਲੀ, ਕਿਹਦੀ ਇਹ ਤਾਰਾਂ ਕਰਕੇ?
ਇਹ ਬਿਜਲੀ ਮਹਿਕਮੇ ਵਾਲੀ ਦੀ ਅਣਗਹਿਲੀ ਹੈ ਜੀ।
ਤੇ ਬਿਜਲੀ ਵਾਲੇ ਦੱਸਿਆ ਨਹੀਂ ਵੀ ਮਤਲਬ ਤਾਰਾਂ?
ਦੱਸਿਆ, ਬੜੀ ਵਾਰ ਦੱਸਿਆ ਜੀ, ਬੜੀ ਵਾਰ ਦੱਸਿਆ ਵਾ, ਇੱਕ ਵਾਰ ਨਹੀਂ ਦੱਸਿਆ ਜੀ, ਬੜੀ ਵਾਰ ਦੱਸਿਆ। ਦੋ ਵਾਰਾਂ ਤਾਰਾਂ ਉੱਤੇ ਟੁੱਟ ਗਈਆਂ ਜੀ। ਦੋ ਜਵਾਕ ਦੋ ਵਾਰਾਂ ਮਸਾਂ ਬਚੇ ਆ ਜੀ।
ਕਿੰਨੀ ਉਮਰ ਵੀਰ ਦੀ, ਉਮਰ ਕੀ ਤੇ ਨਾਂ ਕੀ ਇਹਦਾ?
ਇਹਦਾ ਜੱਸਾ ਸਿੰਘ ਹੈ ਜੀ।
ਜੱਸਾ ਸਿੰਘ ਦਾ ਨਾਂ ਜੀ, ਆਹ ਇਹਦਾ ਬੇਟਾ ਵਾ ਜੀ, ਦੋ ਇਹਦੀਆਂ ਗੁੱਡੀਆਂ ਜੀ।
ਕੀ ਮੰਗ ਕਰਦੇ, ਕਿਹਨੂੰ ਚਾਹੀਦਾ ਹੁਣ?
ਹਾਂਜੀ, ਅਸੀਂ ਤਾਂ ਇਹੀ ਮੰਗ ਕਰਦੇ ਸਾਨੂੰ ਇਨਸਾਫ ਮਿਲੇ ਤੇ ਕੋਈ ਨਾ ਕੋਈ ਇਹਨਾਂ ਨੂੰ ਮੁਆਵਜ਼ਾ ਮਿਲੇ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹਨਾਂ ਕੋਲ ਬੇਨਤੀ ਚਾਹੁੰਦੇ ਹਾਂ ਸਰਕਾਰਾਂ ਕੋਲੋਂ, ਸਰਕਾਰ ਆਪਣੇ ਮਸਲੇ ਹੱਲ ਸਾਰੇ ਕਰ ਲੈਂਦੀ ਆ, ਜਿੱਦਾਂ ਗਰੀਬਾਂ ਦਾ ਮਸਲਾ ਹੱਲ ਆਉਂਦਾ ਵਾ, ਐਸਸੀ ਕੋਟੇ ਦਾ ਕੋਈ ਮਸਲਾ ਹੱਲ ਪੂਰਾ ਨਹੀਂ ਕਰਦੀ।
ਠੀਕ ਆ ਨਾ? ਹੁਣ ਇਹਨਾਂ ਦੇ ਤੀਜੀ ਵਾਰ ਬੱਤੀ ਪੈ ਗਈ ਆ। ਇੱਕ ਸਾਡੀ ਨੂੰਹ ਰਾਣੀ, ਉਹਨੂੰ ਬੱਤੀ ਪੈ ਗਈ, ਇੱਕ ਸਾਡੀ ਪੋਤਰੀ, ਉਹਨੂੰ ਬੱਤੀ ਪੈ ਗਈ, ਤੀਜਾ ਆਹ ਵਾ ਬੰਦਾ ਸਾਡਾ, ਇਹਨੂੰ ਬੱਤੀ ਪੈ ਗਈ ਆ। ਇਹਨਾਂ ਦੇ ਤਾਰਾਂ 11 ਵੋਲਟ ਪੈਂਦਾ ਵਾ, ਉੱਤੋਂ ਦੀ ਲੰਘਦੇ ਆ। ਇੰਨਾ ਕੀ ਆ ਬਸ ਨੀਵਾਂ, ਨੀਵੀਆਂ ਬਹੁਤ ਆ। ਜੇਈ ਨੂੰ ਕਿਹਾ, ਜੇਈ ਨੇ ਕੰਨ ਨਹੀਂ ਕੀਤਾ। ਜੇਈ ਥੋੜ੍ਹੀ ਜਿਹੀ ਉੱਚੀਆਂ ਕਰ ਗਿਆ, ਮੁੜ ਕੇ ਨਹੀਂ ਕਰਕੇ ਗਿਆ। ਕੋਈ ਬਾਤ ਨਹੀਂ ਪੁੱਛਦਾ ਇਹਨਾਂ ਤਾਰਾਂ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਨਿੱਕੇ ਨਿੱਕੇ ਧੀਆਂ ਪੁੱਤ ਆ ਉਹਨਾਂ ਦੇ। ਇੱਕ ਗੁੱਡੀ ਇਹਨਾਂ ਦੇ ਤਲਾਕ ਹੋਇਆ ਵਾ ਵਿਚਾਰੀ ਦਾ, ਉਹ ਵੀ ਘਰ ਬੈਠੀ ਆ ਵਿਚਾਰੀ। ਇੱਕ ਛੋਟੀ ਜਿਹੀ ਗੁੱਡੀ ਆ, ਇੱਕ ਇਹਨਾਂ ਦਾ ਬੇਟਾ ਵਾ ਨੀਵਾਂ, ਨਾ ਇਹ ਫੋਨ ਚੁੱਕਦੇ ਆ। ਇਹਨਾਂ ਨੂੰ ਚਾਹੀਦਾ ਇਨਸਾਫ ਮਿਲਣਾ।
ਪਤਾ ਨਾਂ ਨੂੰ ਪਤਾ ਜੇਈ ਦਾ ਨਾਂ ਕੀ ਇਹਦਾ?
ਅਮਨ।
ਅਮਨਦੀਪ।
ਅਮਨਦੀਪ। ਇਹਨੂੰ ਕਈ ਵਾਰ ਇਹਨੂੰ ਕਿਹਾ ਵਾ, ਇਹ ਤਾਂ ਦਰਖਾਸਤ ਹੁਣੇ ਦਵਾਂਗੇ, ਜੇ ਇਹਨੇ ਨਾ ਮਸਲਾ ਹੱਲ ਕੀਤਾ, ਇਹਨੂੰ ਦਰਖਾਸਤ ਦਵਾਂਗੇ। ਠੀਕ ਹੈ ਨਾ? ਸਾਡੇ ਨਿੱਕੇ ਨਿੱਕੇ ਬੱਚੇ ਤੁਰੇ ਫਿਰਨ ਡਏ ਆ, ਸਾਡੀ ਨੂੰਹ ਨੂੰ ਅੱਗੇ ਬੱਤੀ ਲੱਗ ਗਈ ਆ, ਇਹਨਾਂ ਕੁਛ ਨਹੀਂ ਕੀਤਾ। ਸਾਡੀ ਇਹਨਾਂ ਅੱਗੇ ਤੇ ਇਹੋ ਹੀ ਅਰਦਾਸ ਆ, ਬੇਨਤੀ ਆ, ਇਨਸਾਫ ਹੀ ਮਿਲੇ ਇਹਨਾਂ ਨੂੰ ਜਿੰਨਾ ਮਿਲਦਾ।
ਕਾਰਵਾਈ ਹੁੰਦੀ।
ਹਾਂ, ਕਾਰਵਾਈ ਪੂਰੀ ਫੁੱਲ ਚਾਹੀਦੀ ਕਾਰਵਾਈ ਇਹਨਾਂ ਤੇ। ਆਪਣੇ ਮਸਲੇ ਹੱਲ ਸਾਰੇ ਕਰ ਲੈਂਦੇ ਆ, ਸਾਡੇ ਭਾਈਚਾਰੇ ਦਾ ਕੋਈ ਮਸਲਾ ਨਹੀਂ ਕਰਦਾ।
ਹੋਏ ਤੇ ਬਿਜਲੀ ਵਿਭਾਗ ਦੇ ਖਿਲਾਫ ਨਾਅਰੇਬਾਜ਼ੀ ਕਰਦੇ, ਕੀ ਗੱਲਬਾਤ ਹੋਈ ਸਾਰੀ?
ਇਹ ਨਾ ਜੀ ਆਹ ਲਾਈਨ ਚੱਲਣ ਡਈ ਆ ਬੰਬੀਆਂ ਵਾਲੀ।
ਹਾਂਜੀ।
ਬੰਬੀਆਂ ਵਾਲੀ ਲਾਈਨ ਚੱਲਦੀ ਆ ਤੇ ਘੱਟ ਤੋਂ ਘੱਟ ਵੀ ਸਾਨੂੰ 2 ਸਾਲ ਹੋ ਗਏ ਰੌਲਾ ਪਾਉਂਦੇ ਨੂੰ, ਤਿੰਨ ਚਾਂਸ ਅੱਗੇ ਹੋ ਗਏ ਆ। ਜੇਈ ਅਮਨ ਮੌਕਾ ਵੇਖ ਕੇ ਗਿਆ, ਉਹਨੂੰ ਮੈਂ ਕਿਹਾ ਜੀ ਇਹਨੂੰ ਤਾਰਾਂ ਨੂੰ ਲਾਹ ਕੇ ਤੇ ਪਰਲੇ ਬੰਨੇ ਲਾ ਦੇ, ਸਾਡੇ ਨਾਲ ਲੱਗਦੀਆਂ ਘਰਾਂ ਦੇ, ਬੀਬੀਆਂ ਚੜ੍ਹਦੀਆਂ, ਬੱਚੇ ਚੜ੍ਹਦੇ, ਕਿਸੇ ਦਾ ਐਕਸੀਡੈਂਟ ਹੋਊ, ਕੋਈ ਵਿਚਾਰਾ ਬੱਤੀ ਨਾਲ ਲੱਗ ਜਾਊਗਾ। ਉਹਨੇ ਤਾਰਾਂ ਲਾਹੁਣ ਦੀ ਬਜਾਏ ਆ ਵੇਖੋ ਐਂਗਲ, ਛੋਟੇ ਛੋਟੇ ਐਂਗਲ ਲਾ ਦਿੱਤੇ ਲਿਆ ਕੇ। ਐਂਗਲ ਨਹੀਂ ਲਾਉਣ ਨਹੀਂ ਦਿੰਦੇ, ਮੈਨੂੰ ਆਂਹਦਾ 1 ਮਹੀਨੇ ਵਾਸਤੇ ਮੈਨੂੰ ਐਂਗਲ ਲਾ ਲੈਣ ਦਿਓ, ਬਾਅਦ ਚ ਮੈਂ ਲਾਹ ਕੇ ਪਰਲੇ ਬੰਨੇ ਲਾ ਦੂੰਗਾ। ਅੱਜ ਇੱਥੇ ਸਾਡੇ ਗੁਆਂਢ ਆ ਜੀ ਮੁੰਡਾ ਜੱਸਾ, ਉਹਦੇ ਵਿਚਾਰੇ ਦਾ ਪਾਣੀ ਸਿੰਮਦਾ ਥੱਲੇ, ਛੋਟੇ ਛੋਟੇ ਦੇ ਬੱਚੇ ਆ, ਉਹ ਜਦੋਂ ਤਰਪਾਲ ਪਾਉਣ ਲੱਗਾ ਵਾ ਤੇ ਉਹਦੇ ਉੱਤੇ ਜਾ ਕੇ ਸਿਰ ਲੱਗ ਗਿਆ, ਉਹਦੇ ਵਿਚਾਰੇ ਦੀ ਮੌਕੇ ਤੇ ਡੈਥ ਹੋ ਗਈ ਹੈ ਜੀ। ਹੁਣ ਦੂਜੀ ਗੱਲ ਇਹ ਆ ਵੀ ਝੋਨਿਆਂ ਦੇ ਵਿੱਚ ਤੇ ਪਾਣੀ ਅੱਗੇ ਬੜਾ ਵਾ, ਜਿਹੜੀ ਸਾਡੀ 24 ਘੰਟੇ ਬੱਤੀ ਉਹ ਸਵੇਰ ਦੀ ਬੰਦ ਹੈ, 4 ਵਜੇ ਰਾਤ ਦੀ ਬੰਦ ਹੋਈ ਤੇ ਬੰਬੀਆਂ ਵਾਲੀ ਬੱਤੀ ਇਹਨਾਂ ਚਾਲੂ ਕੀਤੀ ਆ। ਜਦੋਂ ਬੰਦਾ ਨਾਲ ਚੰਬੜਿਆ, ਇੰਨੇ ਫੋਨ ਜੇਈ ਨੂੰ ਲਾਏ ਆ, ਲਾਈਨਮੈਨ ਨੂੰ ਲਾਏ, ਕਿਸੇ ਨੇ ਫੋਨ ਨਹੀਂ ਚੁੱਕਿਆ ਵੀ ਬੱਤੀ ਬੰਦ ਕਰਾ ਕੇ ਬੰਦਾ ਹੀ ਨਾਲੋਂ ਲਾਹ ਲਈਏ ਜੀ। ਇਹ ਕਰਕੇ ਅਸੀਂ ਜੇਈ ਸਾਹਿਬ ਤੇ ਬੜੀ ਵਾਰਾਂ ਜੇਈ ਸਾਹਿਬ ਨੂੰ ਕਿਹਾ, ਜੇਈ ਸਾਹਿਬ ਇਹਨੂੰ ਲਾਹ ਕੇ ਇਹਦਾ ਕੋਈ ਹੱਲ ਕਰੋ, ਨਿੱਕੇ ਨਿੱਕੇ ਨਿਆਣੇ ਆ, ਤਾਰਾਂ ਨਾਲ ਲੱਗਦੀਆਂ। ਪਰ ਉਹ ਆਂਹਦਾ ਜੀ 1500, 2000 ਰੁਪਏ ਦਾ ਖਰਚਾ ਆਉਣਾ ਵਾ, ਐਂਗਲ ਬਣਨੇ, ਤਾਰਾਂ ਬਣਨੇ। ਮੈਂ ਕਿਹਾ ਜੀ 1500, 2000 ਰੁਪਇਆ ਤੈਨੂੰ ਦੇ ਦਾਂਗੇ, ਲਾਹ ਕੇ ਪਰਲੇ ਪਾਸੇ ਲਾ ਦੇ। ਪਰ ਅਸੀਂ ਆਂਹਦੇ ਆ ਵੀ ਇੱਥੇ ਸਖਤ ਤੋਂ ਸਖਤ ਜੇਈ ਤੇ ਕਾਰਵਾਈ ਹੋਣੀ ਚਾਹੀਦੀ ਆ। ਇਹਦੇ ਖਿਲਾਫ ਪਰਚਾ ਦਰਜ ਕਰਕੇ ਇਹ ਗਰੀਬ ਬੱਚੇ ਜਿਹੜੇ, ਜਿਹਦਾ ਵਿਚਾਰਿਆਂ ਦਾ ਇਹਦਾ ਸੋਚਿਆ ਨੁਕਸਾਨ ਹੋਇਆ ਵਾ, ਇਹ ਸਾਰਾ ਜੇਈ ਤੇ ਪਾਇਆ ਜਾਵੇ।
ਜੇ ਕੋਈ ਕਾਰਵਾਈ ਨਾ ਲਿਆਂਦੀ ਗਈ ਅਮਲ 'ਚ ਫੇਰ?
ਹੁਣ ਆਉਣੀ ਹੋਣੀ ਚਾਹੀਦੀ ਹੈ ਜੀ, ਹੋਊਗੀ ਕਿਉਂ ਨਾ। ਫਿਰ ਅਸੀਂ ਜਿਹੜੀ ਲਾਸ਼, ਡੈੱਡ ਬੋਡੀ ਉੱਥੇ ਸੜਕ ਰੱਖਾਂਗੇ ਜਾ ਕੇ।
ਬੋਡੀ ਓਨਾ ਚਿਰ ਰੱਖਾਂਗੇ ਸੜਕ ਤੇ।
ਥਾਣੇ ਰੱਖਾਂਗੇ ਜਾ ਕੇ ਫਿਰ ਅਸੀਂ।
ਸਾਡਾ ਕਿਸੇ ਬੰਨੇ ਰੋਕ ਨਾ ਆਇਆ, ਫਿਰ ਸੜਕ ਜਾਮ ਕੀਤੀ ਜਾਊਗੀ। ਆਹ ਹਾਈਵੇ ਵੱਡਾ, ਕਿਸੇ ਬੰਨੇ ਵੀ ਸਾਡਾ ਨਾ ਸੂਤਰ ਆਇਆ ਤੇ।
ਕਿੰਨੇ ਕਿੰਨੇ ਕੁ ਘਰ ਪੈਂਦੇ ਜਿਹੜੇ ਤਾਰਾਂ
ਇਹ ਤੋਂ ਇੱਕ ਘੱਟੋ ਘੱਟ 12 ਤੋਂ 14 ਘਰ ਆ ਇੱਥੇ ਤਾਰ ਥੱਲੇ ਆ।
ਤੇ ਕਈ ਵਾਰੀ ਕਿਹਾ ਨਹੀਂ ਗਿਆ ਇਹਨਾਂ ਨੂੰ ਵੀ?
ਕਈ ਵਾਰ, ਇੱਕ ਵਾਰੀ ਬੇਟੀ ਲੱਗੀ ਆ ਛੋਟੀ ਜੀ, ਤਾਰ ਟੁੱਟ ਕੇ ਉਹਨੂੰ ਵੀ, ਬੇਟੀ ਆ, ਤੇ ਉਹ ਮੇਹਰ ਸੋਂ ਬਹਿ ਕੇ ਸਰਪੰਚ ਆਪ ਗੰਢਾ ਕੇ ਗਿਆ ਵਾ ਤਾਰ, ਥੱਲੇ ਬਹਿ ਕੇ ਕੁਰਸੀ ਡਾਹ ਕੇ ਓਨੇ ਚਿਰ। ਅਸੀਂ ਚੱਲ ਕੇ ਬਿਜਲੀ ਬੋਰਡ ਨੂੰ, ਬਿਜਲੀ ਘਰੇ, ਤੇ ਸਾਨੂੰ ਘਲਾਤਾ ਬਿਜਲੀ ਘਰੇ ਤੇ ਆਪ ਇੱਥੇ ਕੁਰਸੀ ਡਾਹ ਕੇ ਤੇ ਤਾਰਾਂ ਗੰਢਾਤੀਆਂ ਸਾਡੇ ਆਉਣ ਤੋਂ ਪਹਿਲੋਂ। ਅਸੀਂ ਬਾਅਦ ਚ ਆਏ, ਆਣ ਕੇ ਵੇਖਿਆ ਤੇ ਤਾਰਾਂ ਗੰਢੀਆਂ।
ਜਿਹੜੀ ਡੈਥ ਹੋਈ ਆ, ਮੌਤ ਹੋਈ ਆ, ਇਹ ਕਿੰਨੇ ਵਜੇ ਦੀ ਘਟਨਾ ਵਾ ਤੇ?
ਇਹ ਕੋਈ 1:30 ਕੁ ਵਜੇ ਦੀ ਹੈਗੀ ਆ।
ਤੇ ਕੋਈ ਉਸ ਤੋਂ ਬਾਅਦ ਮੁਲਾਜ਼ਮ ਆਇਆ ਕੋਈ ਬੱਤੀ?
ਨਾ, ਕੋਈ ਨਹੀਂ ਮੁਲਾਜ਼ਮ ਆ। ਅਸੀਂ ਫੋਨ ਕਰਦੇ ਰਹੇ ਵੀ ਉਹਦੀ ਲਾਸ਼ ਪਰੇ ਕਰਨ ਨੂੰ, ਤੇ ਤਾਂ ਨਹੀਂ ਬੱਤੀ ਬੰਦ ਕੀਤੀ ਉਹਨਾਂ।
ਅੱਛਾ।
ਹਾਂਜੀ, ਉਹ ਮੁੜ ਕੇ ਅਸੀਂ ਲੱਕੜਾਂ ਨਾਲ ਪਿਛਾਂਹ ਖਿੱਚ ਕੇ ਬੰਦੇ ਨੂੰ ਤੇ ਫਿਰ ਬੰਦਾ ਖਿੱਚਿਆ ਵਾ।
ਹਸਪੀਟਲ ਪਹੁੰਚਾਇਆ।
ਫਿਰ ਹਸਪੀਟਲ ਪਹੁੰਚਾਇਆ ਬੰਦਾ।
ਹੁਣ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਹੁਣ ਜੋ ਬਣਦੀ ਕਾਰਵਾਈ ਕੀਤੀ ਜਾਵੇ, ਹੋਣੀ ਚਾਹੀਦੀ ਹੈ।
ਮੁਆਵਜ਼ਾ ਮਿਲਣਾ ਚਾਹੀਦਾ ਪਰਿਵਾਰ ਨੂੰ।
ਬੱਚੇ ਛੋਟੇ ਆ, ਬੱਚਿਆਂ ਨੂੰ ਜੋ ਵੀ ਆ ਕਾਰੋਬਾਰ, ਇੱਕ ਬੱਚੇ ਨੂੰ ਤਾਂ ਨੌਕਰੀ ਮਿਲਣੀ ਚਾਹੀਦੀ ਆ ਨਾ ਉਹਦੇ ਨੂੰ। ਹਾਂ।
ਠੀਕ ਹੈ ਜੀ। ਤੇ ਭਾਜੀ, ਆਪਣਾ ਨਾਮ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਤੇ ਬਿਜਲੀ ਬੋਰਡ 'ਚ ਲੱਗੇ ਤੁਸੀਂ?
ਮੈਂ ਜੇਈ ਹਾਂ ਜੀ, ਫੋਕਲ ਪੁਆਇੰਟ ਲੱਗਾ ਜੀ।
ਅੱਜ ਚਤਾਲੇ ਪਿੰਡ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ ਹੈ ਤਾਰਾਂ ਲੱਗਣ ਕਰਕੇ ਤੇ ਕਰੰਟ ਲੱਗਣ ਕਰਕੇ। ਉਹ ਪਿੰਡ ਵਾਸੀ ਕਹਿਣ ਡਏ ਆ ਵੀ ਜੇਈ ਦੀ ਲਾਪਰਵਾਹੀ ਕਰਕੇ ਹੋਇਆ ਵਾ, ਤੁਹਾਡਾ ਕੀ ਕਹਿਣਾ?
ਨਹੀਂ ਸਰ, ਪਹਿਲਾਂ ਤਾਂ ਮੈਂ ਇਹ ਕਹੂੰਗਾ ਵੀ ਜਿਹੜਾ ਜੀਅ ਚਲੇ ਗਿਆ ਉਹ ਤੇ ਮੁੜ ਕੇ ਨਹੀਂ ਆਉਣਾ, ਬਹੁਤ ਜ਼ਿਆਦਾ ਦੁਖਦਾਈ ਗੱਲ ਆ। ਉਹਦੇ ਵਿੱਚ ਤੇ ਉਹਦੀ ਇਨਸਾਨ ਦੀ ਉਹਦੇ ਪਰਿਵਾਰ ਪ੍ਰਤੀ ਭਰਪਾਈ ਤੇ ਕੋਈ ਵੀ ਨਹੀਂ ਸਰ ਕਰ ਸਕਦਾ ਉਹਦੀ। ਬਾਕੀ ਇਹ ਹੈ ਕਿ ਵੇਖੋ, ਸਟਾਫ ਸਾਡੇ ਕੋਲੇ ਬਹੁਤ ਘੱਟ ਆ, ਸੱਤ ਪੋਸਟਾਂ ਜੇਈ ਦੀਆਂ, ਦੋ ਜੇਈ ਹੀ ਕੰਮ ਕਰਨ ਡਏ ਆ। ਤੇ ਇਸ ਸੰਬੰਧੀ ਨਾ ਮੇਰੇ ਧਿਆਨ 'ਚ ਹੀ ਆ ਕੋਈ ਗੱਲ ਵੀ ਚਤਾਲੇ ਪਿੰਡ ਦੇ ਵਿੱਚ ਵੀ ਆ ਲਾਈਨਾਂ ਨੀਵੀਆਂ ਜਾਂ ਨਹੀਂ, ਨਾ ਕੋਈ ਸਾਨੂੰ ਇਹਦੇ ਸੰਬੰਧੀ ਕੋਈ ਰਿਟਨ 'ਚ ਕੋਈ ਲੈਟਰ ਆਈ ਆ ਵੀ ਇਹ ਤਾਰਾਂ ਨੀਵੀਆਂ ਜਾਂ ਬਾਹਰ ਕਰਾਈਆਂ ਜਾਣ ਜਾਂ ਕਿੱਦਾਂ ਵੀ ਆ। ਤੇ ਬਾਕੀ ਜਿਹੜੀ ਬੱਤੀ ਬੰਦ ਜਾਂ ਚਾਲੂ ਦੀ ਜਿਹੜੀ ਉਹ ਬਿਜਲੀ ਘਰ ਵਾਲੇ ਜਦੋਂ ਕੋਈ ਪਟਿਆਲਿਓਂ ਮੈਸੇਜ ਲੱਗਦਾ, ਉਹ ਉਦੋਂ ਮੈਸੇਜ ਦੇ ਆਧਾਰ ਤੇ ਚਲਾਉਂਦੇ ਆ। ਉਹ ਸਿਰਫ ਸਾਨੂੰ ਉਦੋਂ ਹੀ ਮੈਸੇਜ ਲਾਉਂਦੇ ਆ ਵੀ ਇਹ ਲਾਈਨ ਬੰਦ ਹੋ ਗਈ ਆ, ਇਹਦਾ ਫਾਲਟ ਕੱਢਿਆ ਜਾਵੇ। ਅਦਰਵਾਈਜ਼ ਜਦੋਂ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਆ, ਉਦੋਂ ਉਸ ਮੁਤਾਬਕ ਹੀ ਉਹ ਲਾਈਨ ਜਿਹੜੀ ਚਲਾਉਂਦੇ ਆ ਤੇ ਬੰਦ ਕਰਦੇ ਆ।
ਹੁਣ ਫਿਰ ਉਹ ਤੁਹਾਡੀ ਲਾਪਰਵਾਹੀ ਕਹਿੰਦੇ ਪਏ, ਤੁਹਾਡਾ ਉਹ 'ਚ ਕੀ ਕਹਿਣਾ?
ਸਰ ਵੇਖੋ, ਇਹਦੇ ਵਿੱਚ ਮੇਰੀ ਕੋਈ ਲਾਪਰਵਾਹੀ ਨਹੀਂ ਜੀ। ਉਹ 3 ਕੁ ਮਹੀਨੇ ਮੈਨੂੰ ਹੋਏ ਆ ਜਦੋਂ ਦਾ ਮੈਨੂੰ ਇਹ ਲਾਈਨ ਦਾ ਚਾਰਜ ਮਿਲਿਆ, ਤੇ ਫੋਕਲ ਪੁਆਇੰਟ ਸਾਡੇ ਦਫ਼ਤਰ ਦਾ 80% ਤੋਂ ਇਲਾਕਾ ਜਿਹੜਾ ਉਹ ਸਾਰਾ ਮੇਰੇ ਕੋਲ ਚੱਲਦਾ। ਤੇ ਇਸ ਸੰਬੰਧੀ ਜੇ ਕੋਈ ਮੇਰੇ ਧਿਆਨ 'ਚ ਹੋਵੇ ਜਾਂ ਕੋਈ ਸਾਡੀ ਕੋਈ ਤਾਰ ਟੁੱਟ ਕੇ ਕੋਠੇ ਤੇ ਪਈ ਹੋਵੇ ਤੇ ਅਸੀਂ ਉਹਨੂੰ ਚੁੱਕਣ ਦੇ ਵਿੱਚ ਕੋਈ ਲਾਪਰਵਾਹੀ ਕੀਤੀ ਹੋਵੇ ਤੇ ਉਧਰੋਂ ਕਰੰਟ ਆ ਗਿਆ ਹੋਵੇ, ਫਿਰ ਤੇ ਸਰ ਤੁਸੀਂ ਮੈਨੂੰ ਕਹਿ ਸਕਦੇ ਜੇ। ਪਰ ਜਦੋਂ ਸਾਡੀ ਲਾਈਨ ਬਿਲਕੁਲ ਸਹੀ ਚੱਲਣ ਡਈ ਆ, ਫਿਰ ਨਾ ਮੈਨੂੰ ਉਸ ਬਾਰੇ ਕੋਈ ਧਿਆਨ 'ਚ ਹੀ ਆ ਵੀ ਉਹ ਲਾਈਨ ਨੀਵੀਂ ਆ ਜਾਂ ਉਹ ਉੱਚੀ ਆ ਜਾਂ ਉਹਨੂੰ ਪਾਸੇ ਕਰਨ ਵਾਲਾ ਜਾਂ ਕੁਝ ਵੀ ਆ। ਸਿਰਫ ਮੈਨੂੰ ਤੁਸੀਂ ਮੰਨ ਕੇ ਚਲੋ ਵੀ ਅੱਜ ਮੈਨੂੰ ਪਤਾ ਲੱਗਾ ਵੀ ਉੱਥੇ ਕੋਈ ਹਾਦਸਾ ਵਾਪਰਿਆ ਤੇ ਉਹ ਜਿਹੜੀ ਉਹ ਲਾਈਨ ਨੀਵੀਂ ਆ। ਪਰ ਉਹ ਵੇਖੋ ਜੀ, ਲਾਈਨਾਂ ਨਿਕਲੀਆਂ ਸਰ, ਪੁਰਾਣੀਆਂ ਨਿਕਲੀਆਂ ਲਾਈਨਾਂ, ਤੇ ਉਹਨਾਂ ਦੇ ਥੱਲੇ ਜਿਹੜੇ ਘਰ ਆ ਉਹ ਨਵੇਂ ਬਣੇ ਆ ਤੇ ਲੋਕਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਵੀ ਉਹਦੇ ਥੱਲੇ ਘਰ ਜਾਂ ਤੇ ਉਹਨੂੰ ਡਿਸਟੈਂਸ ਨੂੰ ਬਰਾਬਰ ਰੱਖ ਕੇ ਜੇ ਉਹਦੇ ਥੱਲੇ ਕੀਤਾ ਜਾਵੇ।
ਪਿੰਡ ਵਾਸੀ ਕਹਿੰਦੇ ਵੀ ਬਾਰ-ਬਾਰ ਫੋਨ ਕੀਤਾ ਸੀ ਜਈ ਨੂੰ, ਪਰ ਜਈ ਨੇ ਫੋਨ ਚੁੱਕਿਆ। ਜਦੋਂ ਬੰਦੇ ਦੀ ਡੈਥ ਹੋ ਗਈ ਤਾਂ ਵੀ ਅਸੀਂ ਇਹਦਾ ਬੜੀ ਮੁਸ਼ਕਲ ਜਿਹੜਾ ਡੰਡਿਆਂ ਸਹਾਰਾ ਨਾਲ, ਜਿਹੜਾ ਬਾਲਿਆਂ ਸਹਾਰਾ ਨਾਲ ਲਾਇਆ ਪਿਆ, ਲੇਕਿਨ ਲਾਈਨ ਨਹੀਂ ਕੱਟੀ ਗਈ।
ਸਰ, ਉਹ ਇਸ ਤਰ੍ਹਾਂ ਵਾ ਕਿ ਸਾਡੇ ਔਨ ਰਿਕਾਰਡ ਆ, ਬਿਜਲੀ ਘਰ ਮੇਰੀ ਗੱਲ ਹੋਈ ਆ 13:30 ਤੇ ਬਿਜਲੀ ਘਰ ਮੇਰੇ ਲਾਈਨਮੈਨ ਭਗਵੰਤ ਸਿੰਘ ਨੇ ਫੋਨ ਕਰਕੇ ਜਿਹੜੀ ਉਹ ਲਾਈਨ ਬੰਦ ਕਰਾਈ ਆ। 13:40 ਤੇ ਮੈਨੂੰ ਫੋਨ ਆਇਆ, 13:45 ਤੇ ਉਹਨੇ ਮੈਨੂੰ ਸੂਚਿਤ ਕੀਤਾ ਵੀ ਉੱਥੇ ਚਤਾਲੇ ਕੇ ਬੰਦੇ ਨੂੰ ਕਰੰਟ ਲੱਗ ਗਿਆ ਤੇ ਉਸ ਇਨਸਾਨ ਨੂੰ ਜਿਹੜਾ ਉਹਨਾਂ ਨੇ ਤਰਨ ਤਾਰਨ ਜਿਹੜਾ ਉਹ ਭੇਜ ਦਿੱਤਾ ਜੇਰੇ ਇਲਾਜ। ਤੇ ਉਸ ਤੋਂ ਬਾਅਦ ਮੈਨੂੰ ਹੀਰਾ ਸਿੰਘ ਦੇ ਨਾਲ।